NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇਮਾਨਦਾਰੀ ਦੀ ਮਿਸਾਲ ਪੈਦਾ ਕਰਦਿਆਂ ਪਿੰਡ ਦੀਪ ਸਿੰਘ ਵਾਲਾ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਕੰਮ ਕਰਦੀ ਲੜਕੀ ਵੱਲੋਂ ਇੱਕ ਮਾਤਾ ਦਾ ਡਿੱਗਿਆ ਹੋਇਆ ਪਰਸ ਮਿਲਿਆ ਤੇ ਉਸ ਨੂੰ ਮਾਤਾ ਦੇ ਹਵਾਲੇ ਕੀਤਾ, ਜਿਸ ਵਿੱਚ ਨਗਦੀ ਤੇ ਸੋਨੇ ਦੀਆਂ ਵਾਲੀਆਂ ਸਨ। ਇਸ ਸੰਬੰਧੀ ਗੱਲਬਾਤ ਕਰਦਿਆਂ ਡਾਕਟਰ ਗੌਰਵ ਗਿਰਧਰ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਡਾਕਟਰ ਗੌਰਵ, ਪਿੰਡ ਦੀਪ ਸਿੰਘ ਵਾਲਾ, ਗੁਰੂ ਨਾਨਕ ਹਸਪੀਟਲ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਸ ਦਾ ਉਦੇਸ਼ ਬਹੁਤ ਲੋਕਾਂ ਨੂੰ, ਬਹੁਤ ਸੰਸਥਾਵਾਂ ਦੇ ਵਿੱਚ ਜਿਹੜਾ ਸਟਾਫ ਹੁੰਦਾ ਹੈ, ਉਹਨੂੰ ਸੇਧ ਦੇਣ ਵਾਸਤੇ ਬਣਾ ਰਹੇ ਹਾਂ। ਮੇਰੇ ਹਸਪਤਾਲ ਦੇ ਵਿੱਚ ਕੱਲ੍ਹ ਦੇ ਦਿਨ ਇਸ ਬੀਬੀ ਜੀ ਦਾ ਪਰਸ ਗੁੰਮ ਹੋ ਗਿਆ ਸੀ, ਜਿਹੜੇ ਕਿ ਚੰਡੀਗੜ੍ਹ ਤੋਂ ਆਏ ਸੀਗੇ। ਇਹਦੇ ਇਸ ਪਰਸ ਦੇ ਵਿੱਚ 7000 ਰੁਪਇਆ ਨਕਦੀ ਸੀ, ਜਿਹੜਾ ਕਿ ਸਾਡੇ ਸਟਾਫ ਦੇ ਜੋ ਬਹੁਤ ਹੀ ਹੋਣਹਾਰ ਲੜਕੀ ਹੈ ਮਨੀਸ਼ਾ, ਜਿਹੜੀ ਕਿ ਰਿਸੈਪਸ਼ਨ ਤੇ ਕੰਮ ਕਰਦੀ ਹੈ, ਉਹਦੇ ਹੱਥ ਵਿੱਚ 7000 ਰੁਪਏ ਦਾ ਪਰਸ ਨਕਦੀ ਵਾਲਾ ਆਇਆ। ਇਸ ਬੱਚੀ ਨੇ ਆਪਦੀ ਬਿਲਕੁਲ ਇਮਾਨਦਾਰੀ ਦੀ ਮਿਸਾਲ ਦਿੱਤੀ, ਜਿਹਦੇ ਥਰੂ ਮਾਤਾ ਜੀ ਨੂੰ ਉਹਨਾਂ ਦਾ 7000 ਰੁਪਏ ਦਾ ਪਰਸ ਵਾਪਸ ਮਿਲਿਆ। ਮੈਨੂੰ ਇਹ ਦੇਖ ਕੇ ਬੜੀ ਖੁਸ਼ੀ ਹੋਈ ਕਿ ਮੇਰਾ ਸਟਾਫ ਇੰਨਾ ਹੋਣਹਾਰ ਤੇ ਇੰਨਾ ਸਿਆਣਾ ਹੈ, ਜਿਹੜਾ ਕਿ ਮੈਂ ਆਪਦੇ ਸਟਾਫ ਤੇ ਬਹੁਤ ਹੀ ਜ਼ਿਆਦਾ ਪ੍ਰਾਊਡ ਫੀਲ ਕਰਦਾ। ਮੈਂ ਕਹਿੰਦਾ ਸਾਰੀਆਂ ਸੰਸਥਾਵਾਂ ਦੇ ਵਿੱਚ ਇਹੋ ਜਿਹਾ ਸਟਾਫ ਹੋਵੇ ਤੇ ਜ਼ਿੰਦਗੀ ਦੇ ਵਿੱਚ ਸਾਰੇ ਲੋਕਾਂ ਦੇ ਵਿੱਚ ਇਮਾਨਦਾਰੀ ਆ ਜਾਊਗੀ। ਤਾਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਹਾਨੂੰ ਪੈਸੇ ਵਾਪਸ ਸਹੀ ਹੋ ਗਏ ਜੀ?
ਮੈਂ ਸਿਮਰਨ ਨਾ ਕਰ, ਧੰਨਵਾਦ ਕਰ ਇਹ ਲੜਕੀ ਦਾ ਧੰਨਵਾਦ ਕਰ।
ਠੀਕ ਹੈ ਜੀ ਮਾਤਾ ਜੀ, ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ, ਧੰਨਵਾਦ।